ਹੋਗਾ ਕਿਸਾਨ ਸਾਥੀਓ ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਸਾਥੀਆਂ ਨੇ ਬਹੁਤ ਵਧੀਆ ਪਹਿਲ ਕਦਮੀ ਕੀਤੀ ਅਸਲ ਵਿੱਚ ਪਹਿਲਾਂ ਵੀ ਮੇਰੀ ਅਫਤਾਰ ਸੀ ਮੇਮੇ ਨਾਲ ਗੱਲਬਾਤ ਹੋਈ ਪ੍ਰੋਗਰਾਮ ਰੱਖਿਆ ਅਸੀਂ ਵੀ ਸੋਚ ਰਹੇ ਸੀ ਕਿ ਕਿਸਾਨੀ ਦੇ ਲੋਕੋਂ ਕਿਹਦਾ ਘਟਮਾ ਜਿਹੜਾ ਵਿਰੋਧ ਹੋਣਾ ਚਾਹੀਦਾ ਕਿਉਂਕਿ ਜਿਹੜੀ ਇਹ ਪੰਜਾਬ ਸਰਕਾਰ ਨੇ ਹਰਕਤ ਕੀਤੀ ਆ ਭਗਵੰਤ ਮਾਨ ਨੇ ਮੋਤੀ ਦਾ ਝੋਲੀ ਚੱਕ ਬਣ ਕੇ ਪੰਜਾਬ ਦੇ ਕਿਸਾਨਾਂ ਤੇ ਬਿਨਾਂ ਵਜ੍ਹਾ 307 ਅਰਗੀਆਂ ਸੰਗੀਨ ਭਰਾਵਾਂ ਲਾ ਕੇ ਪਰਚਾ ਦਰਜ ਕੀਤਾ ਇਹਨੂੰ ਕਿਸੇ ਵੀ ਤਰ੍ਹਾਂ ਜਿਹੜਾ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ ਲਗਾਤਾਰ ਪੰਜਾਬ ਦੇ ਲੋਕਾਂ ਨੂੰ ਬੇਗਾਨਗੀ ਦਾ ਅਹਿਸਾਸ ਕਰਾਇਆ ਜਾ ਰਿਹਾ ਜੇ ਸਾਡੇ ਕਿਸਾਨ ਦਿੱਲੀ ਜਾਣਾ ਚਾਹੁੰਦੇ ਆ ਤਦ ਉਹਨਾਂ ਤੇ ਸਿੱਧੀਆਂ ਗੋਲੀਆਂ ਚਲਾਈਆਂ ਜਾਂਦੀਆਂ ਕਿਸਾਨਾਂ ਨੂੰ ਸ਼ਹੀਦ ਕੀਤਾ ਜਾਂਦਾ ਸਾਡੇ ਟਰੈਕਟਰ ਗੱਡੀਆਂ ਤੱਕ ਜਿਹੜੇ ਭੰਨ ਕੇ ਕਵਾੜ ਬਣਾਉਂਦੇ ਜਾਂਦੇ ਸਾਡੀ ਰਾਜਧਾਨੀ ਚੰਡੀਗੜ੍ਹ ਉਹ ਸਾਡੀ ਨਹੀਂ ਹੈ ਅਸੀਂ ਆਪਣੀ ਰਾਜਧਾਨੀ 'ਚ ਜਾ ਨਹੀਂ ਸਕਦੇ ਜੇ ਕਿਤੇ ਚਲੇ ਜਾਈਏ ਤੇ ਰਾਜਧਾਨੀ 'ਚ ਵਰਤਾਇਆ ਹੀ ਲੱਗਦਾ ਕਿਸੇ ਹੋਰ ਧਰਤੀ 'ਤੇ ਆ ਗਏ ਆ ਪੰਜਾਬ ਵਰਗਾ ਖੁੱਲਾ ਡੁੱਲਾ ਉੱਥੇ ਮਹਿਸੂਸ ਹੀ ਨਹੀਂ ਕਰਦੇ ਹੁਣ ਸਾਨੂੰ ਪੰਜਾਬ ਦੇ ਵਿੱਚ ਹੀ ਪੰਜਾਬ ਦੇ ਵਿੱਚ ਮੈਦਾਨੀ ਦਾ ਅਹਿਸਾਸ ਪੁਣਾ ਕਰਾਇਆ ਜਾ ਰਿਹਾ ਕਿ ਅਸੀਂ ਆਪਦੀ ਹੱਕ ਦੀ ਆਵਾਜ਼ ਅਸੀਂ ਆਪਣਾ ਵਿਰੋਧ ਪ੍ਰਦਰਸ਼ਨ ਵੀ ਨਹੀਂ ਕਰ ਸਕਦੇ ਵਿਰੋਧ ਪ੍ਰਦਰਸ਼ਨ ਕਰਨ ਤੇ ਵੀ 307 ਦੇ ਜਿਹੜੇ ਪਰਚੇ ਸਾਡੇ ਕਿਸਾਨਾਂ ਦੇ ਦਰਜ ਕੀਤੇ ਜਾਂਦੇ ਆ ਕੋਈ ਵਿਰੋਧ ਕਰਨ ਵਾਲਿਆਂ ਵਾਸਤੇ ਲੰਗਰ ਲੈ ਕੇ ਆਇਆ ਚਾਹ ਲੈ ਕੇ ਆਇਆ ਉਹਦੇ ਤੇ ਵੀ 307 ਦੇ ਪਰਚੇ ਦਰਜ ਕੀਤੇ ਜਾਂਦੇ ਆ ਇਹ ਪੰਜਾਬ ਸਰਕਾਰ ਦਾ ਮੁੱਖ ਮੰਤਰੀ ਬਿਲਕੁਲ ਕੇਂਦਰ ਦਾ ਝੋਲੀ ਚੱਕ ਬਣ ਕੇ ਜਿਹੜਾ ਹੈਗਾ ਕੰਮ ਕਰ ਰਿਹਾ ਜਿਹੜਾ 307 ਦਾ ਪਰਚਾ ਦਰਜ ਕੀਤਾ ਉਹਦੇ ਚਾਰ ਇਨਗਰੀਡੀਅੰਟ ਨੇ ਇਥੋਂ ਦੇ ਕਾਨੂੰਨ ਮੁਤਾਬਕ ਆ ਜੇ ਕਿ ਚਾਰ ਮੁੱਖ ਲੱਛਣ ਨੇ ਜੇ ਪੂਰੇ ਹੋਣ ਤਾਂ 307 ਜਿਹੜੀ ਆ ਬਣਦੀ ਆ ਪਹਿਲੇ ਨੰਬਰ ਤੇ ਇੰਟੈਂਟ ਦੂਜੇ ਤੇ ਐਕਟ ਤੀਜੇ ਤੇ ਨੌਲਜ ਤੇ ਚੌਥੇ ਨੰਬਰ ਤੇ ਪ੍ਰੂਫ ਇਹ ਚਾਰਾਂ ਗੱਲਾਂ ਨੂੰ ਸਮਝ ਲੈਣਾ ਚਾਹੀਦਾ ਜਿਹੜੇ ਪੁਲਿਸ ਵਾਲੇ ਵੀ ਗੱਲ ਸੁਣਦੇ ਆ ਉਹਨਾਂ ਨੂੰ ਵੀ ਸਮਝ ਲੈਣਾ ਚਾਹੀਦਾ ਕਿ ਉਹਨਾਂ ਦੇ ਹੱਥਾਂ ਨੂੰ ਵੀ ਸ਼ਰਮ ਨਹੀਂ ਆਈ 307 ਲਿਖਦੇ ਆ ਪਹਿਲੇ ਨੰਬਰ ਤੇ ਇੰਟੈਂਟ ਯਾਨੀ ਕਿ ਇਰਾਦਾ ਬੰਦੇ ਦਾ ਇਰਾਦਾ ਹੋਵੇ ਕਿਸੇ ਨੂੰ ਕਤਲ ਕਰਨ ਦਾ ਕੀ 1.5 ਕਿਲੋਮੀਟਰ ਦੂਰ ਖੜਾ ਪ੍ਰਧਾਨ ਮੰਤਰੀ ਜਿੰਦੀਆਂ ਗੱਡੀਆਂ ਤੇ ਕੋਈ ਬੰਬ ਦਾ ਵੀ ਛੇਤੀ ਅਸਰ ਨਹੀਂ ਹੋ ਸਕਦਾ 1.5 ਕਿਲੋਮੀਟਰ ਦੂਰ ਖੜਾ ਬੰਦਾ ਕੋਈ ਕਿਸੇ ਨੂੰ ਪ੍ਰਸ਼ਾਦਾ ਸ਼ਿਕਾਰ ਰਿਆ ਕੋਈ ਉੱਤੇ ਨਾਰਾ ਮਾਰ ਰਿਆ ਉਹਦੇ ਹੱਥ 'ਚ ਔਰ ਛੋਟੀ ਝੰਡਾ ਪਾਇਆ ਹੋਇਆ ਕੀ ਉਹਦਾ 1.5 ਕਿਲੋਮੀਟਰ ਦੂਰ ਖੜੇ ਪ੍ਰਧਾਨ ਮੰਤਰੀ ਨੂੰ ਕਤਲ ਕਰਦਾ ਇਰਾਦਾ ਹੋ ਸਕਦਾ ਇਹ ਤੁਹਾਡਾ ਕਾਨੂੰਨ ਕਹਿੰਦਾ ਕਿ 307 ਕਿੱਦਾਂ ਮੰਨਦੀ ਆ ਦੂਜੇ ਨੰਬਰ ਤੇ ਐਕਟ ਕਿ ਬੰਦੇ ਬੰਦਾ ਕੋਈ ਇਹੋ ਜਿਹਾ ਕੰਮ ਕਰੇ ਜਿੰਦੇ ਨਾਲ ਕੋਈ ਕਤਲ ਕੀਤਾ ਜਾ ਸਕਦਾ ਹੋਵੇ ਕਿਹੜਾ ਕਿਲੋਮੀਟਰ ਦੂਰ ਬੰਦਾ ਖੜਾ ਦੇ ਹੱਥਾਂ 1 ਕਿਲੋਮੀਟਰ ਦੂਰ ਬੰਦੇ ਨੂੰ ਕਿੱਦਾਂ ਕਤਲ ਕਰ ਸਕਦਾ ਵੀ ਉਹਨੇ ਇਹੋ ਜਿਹੇ ਕਿਹੜਾ ਉਹਦੀ ਕਿਹੜੀ ਇਹੋ ਜਿਹੀ ਐਕਟ ਕਰਤਾ ਉਹਨੇ ਤੀਜਾ ਜਿਹਨੂੰ ਨੌਲੇਜ ਕਿ ਬੰਦੇ ਦਾ ਜਿਹੜਾ ਐਕਟ ਕਰਦਾ ਉਹਨੂੰ ਜਾਣਕਾਰੀ ਹੋਣੀ ਚਾਹੀਦੀ ਆ ਕਿ ਉਹਦੇ ਇਸ ਕੰਮ ਦੇ ਨਾਲ ਬੰਦਾ ਮਰ ਸਕਦਾ ਮਰ ਸਕਦਾ ਤਾਂ ਰੱਤਾ ਕਤਨ ਦਾ ਪਰਚਾ ਬਣਦਾ ਇਹ ਵੀ ਦੱਸ ਦੋ ਵੀ ਇਹੋ ਜਿਹਾ 1.5 ਕਿਲੋਮੀਟਰ ਦੂਰ ਖੜੇ ਬੰਦਿਆਂ ਨੇ ਕਿਹੋ ਜਿਹਾ ਕੰਮ ਕਰਤਾ ਉਹ ਸ਼ਰਮ ਹੋਣੀ ਚਾਹੀਦੀ ਆ ਪੰਜਾਬ ਦੀ ਸਮੁੱਚੀ ਪੁਲਿਸ ਨੂੰ ਇਹੋ ਜਿਹੇ ਲਾਹਨਤੀ ਲੋਕਾਂ ਨੂੰ ਜਿਨ੍ਹਾਂ ਨੂੰ ਕਿਤਾਬ 'ਚ ਲਿਖੇ ਕਾਨੂੰਨ ਦੀ ੱੱਕੇ ਦੀ ਅਕਲ ਨਹੀਂ ਹੈ ਤੇ 307 ਵਰਦੀ ਕਿਵੇਂ ਆ ਔਰ ਪਰ ਢੋਲਾ ਖਾਕੀ ਵਰਦੀ 'ਚ ਭਰਤਕ ਭਰਤੀ ਕੀਤਾ ਆਇਆ ਜਿਨ੍ਹਾਂ ਦੇ ਹੱਥ ਨਹੀਂ ਕੰਦੇ ਜਿਨ੍ਹਾਂ ਦੀ ਜਮੀਰ ਨੂੰ ਸ਼ਰਮ ਨਹੀਂ ਆਈ ਕਿ ਬਿਨਾਂ ਵਜ੍ਹਾ ਜਿਹੜਾ 552 ਉਹ ਨਹੀਂ ਬਣਦੀ ਵੀ ਕੱਟ 52 ਉਹ ਨਹੀਂ ਬਣਦੀ ਗਈ ਤੁਸੀਂ ਕਹਿੰਦੇ ਬੀਜੀਪੀ ਨੂੰ ਲਾਓ ਸਾਫਤ ਕਰ ਦਾਂਗੇ ਕਿ ਦੁੱਕੀ ਦੀ ਅਕਰਮ ਨਹੀਂ ਥੋਡੇ ਡੀਜੀਪੀ ਨੂੰ ਵੀ ਕਾਨੂੰਨ ਦੀ ਕਿ 307 ਬਣਦਾ ਕਿਵੇਂ ਹੈਗਾ ਚੌਥੇ ਨੰਬਰ ਤੇ ਪ੍ਰੂਫ ਤੁਹਾਡੇ ਕੋਲ ਪ੍ਰੂਫ ਹੈ ਤੁਸੀਂ ਸਾਫਤ ਕਰ ਸਕਦੇ ਹੋ ਕਿ 1.5 ਕਿਲੋਮੀਟਰ ਦੂਰ ਖੜਾ ਬੰਦਾ ਝੰਡੇ ਦੇ ਨਾਲ ਪ੍ਰਧਾਨ ਮੰਤਰੀ ਦਾ ਕਤਲ ਕਰ ਸਕਦਾ 1.5 ਕਿਲੋਮੀਟਰ ਦੂਰ ਖੜਾ ਬੰਦਾ ਕਿਸੇ ਨੂੰ ਪ੍ਰਸ਼ਾਦਾ ਸਿਕਾ ਰਿਆ ਉਹਦੇ ਪ੍ਰਸ਼ਾਦਾ ਵੰਡਣ ਦੇ ਨਾਲ ਉਹਦੇ ਤੇ 307 ਲੱਗ ਸਕਦੀ ਆ ਕੋਈ ਨੈਤਿਕ ਦਾ ਨਾਂ ਦੀ ਗੱਲ ਐ ਕੋਈ ਕਾਨੂੰਨ ਨਾਂ ਦੀ ਗੱਲ ਕੋਈ ਅਕਲ ਨਾਂ ਦੀ ਗੱਲ ਐ ਕੋਈ ਉਸਤਾ ਤੁਹਾਡੇ ਨੂੰ ਹੋਣਾ ਚਾਹੀਦਾ ਕਿ ਸਾਰੀਆਂ ਗੱਲਾਂ ਦਾ ਇੱਕੋ ਮਤਲਬ ਪੰਜਾਬ ਪੁਲਿਸ ਕਿ ਸਾਰੀਆਂ ਗੱਲਾਂ ਦਾ ਮਤਲਬ ਇੱਕੋ ਕਿ ਮੋਦੀ ਦਾ ਝੋਲੀ ਚੱਕ ਬਣ ਗਿਆ ਭਗਵੰਤਬਾਣ ਕਿਸ ਦਾ ਤਿਰੰਸੋ ਸੱਤ ਬਣਾਈ ਤੁਸੀਂ ਸਾਨੂੰ ਪੰਜਾਬ ਦੇ ਵਿੱਚ ਹੀ ਦਿੱਲੀ ਜਾਣੀ ਤਾਂ ਬਗਾਨਗੀ ਦਾ ਅਸਾਸ ਕਰਾਉਣੇ ਆ ਸੂਬੇ ਦੀ ਆਜ਼ਾਦੀ ਨਹੀਂ ਆ ਚੰਡੀਗੜ੍ਹ ਸਾਡੀ ਆਪਣੀ ਆਜ਼ਾਦੀ ਹੈ ਉੱਥੇ ਜਾਣ ਤੋਂ ਵੀ ਕੁਦਾਨਗੀ ਦਾ ਅਹਿਸਾਸ ਤੇ ਅੱਜ ਸਾਨੂੰ ਸਾਡੇ ਘਰਾਂ 'ਚ ਬੈਠਿਆਂ ਸਾਡੇ ਪੰਜਾਬ ਦੇ ਵਿੱਚ ਦੇ ਮੋਦੀ ਆਉਂਦਾ ਸਾਨੂੰ ਵਿਰੋਧ ਕਰਨ ਦਾ ਵੀ ਅਧਿਕਾਰ ਨਹੀਂ ਕਿਕਰ ਗਿਆ ਫੋਟਾ ਜਿਹੜਾ ਰਾਈਟ ਟੂ ਅਸੋਸੀਏਸ਼ਨ ਭਾਰਤ ਦੇ ਸੰਵਿਧਾਨ ਦੀ ਧਾਰਾ 19 ਕਹਿੰਦੀ ਆ ਕਿ ਤੁਹਾਨੂੰ ਇਕੱਠੇ ਹੋਣ ਦਾ ਵਿਰੋਧ ਕਰਨ ਦਾ ਅਧਿਕਾਰ ਆ ਕਿਉਂਕਿ ਸਰਕਾਰ ਤੁਹਾਡੀਆਂ ਵੋਟਾਂ ਲੈ ਕੇ ਬਣੀ ਆ ਤੇ ਉਹਨੂੰ ਕਹਿੰਦਾ ਉਹਨੂੰ ਡਾਉਣ ਦਾ ਵੀ ਅਧਿਕਾਰ ਆ ਤੇ ਕਹਿਣ ਦਾ ਵੀ ਅਧਿਕਾਰ ਆ ਕਿ ਤੂੰ ਗਲਤ ਐਸ ਕਰਦੇ ਸਾਡਾ ਵਿਰੋਧ ਦਾ ਅਧਿਕਾਰ ਦਿੱਤਾ ਗਿਆ ਇਹ ਸਾਰਾ ਕੁਝ ਜਿਸ ਬੇਸ਼ਰਮੀ ਦੇ ਨਾਲ ਕੀਤਾ ਗਿਆ ਇਹ ਮਾਮਲਾ ਇੱਕ ਨਹੀਂ ਹੈ ਪੰਜਾਬ ਦੇ ਸੂਚੇ ਮਾਮਲਿਆਂ ਤੇ ਭਗਵੰਤ ਮਾਨ ਦੀ ਸਰਕਾਰ ਕੇਂਦਰ ਦੀ ਝੋਲੀ ਚੱਕ ਬਣੀ ਹੋਈ ਆ ਟੈਂਪ ਸੇਫਟੀ ਐਕਟ ਆਇਆ ਕੈਨ ਤੇ ਪਾਣੀ ਸੂਬਿਆਂ ਦਾ ਅਧਿਕਾਰ ਆ ਭਾਗੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚੋਂ ਪੰਜਾਬ ਦਾ ਨੰਬਰ ਕੱਟ ਦਿੱਤਾ ਗਿਆ ਸਾਡੀਆਂ ਨਹਿਰਾਂ 'ਚ ਕਦੋਂ ਪਾਣੀ ਆਉਣਾ ਕਦੋਂ ਨਹੀਂ ਆਉਣਾ ਇਹਦੀ ਪੰਜਾਬ ਕਹਿ ਨਹੀਂ ਕਰ ਸਕਦਾ ਇਹਦੀ BBMB ਕਹਿ ਕਰੂਗਾ ਜਿੰਦੇ ਪੰਜਾਬ ਦੀ ਕੋਈ ਨੁਮਾਇੰਦਗੀ ਨਹੀਂ ਕੀ ਇਹ ਸਾਡੇ ਤੋਂ ਸਾਡਾ ਪਾਣੀ ਖੋਹ ਕੇ ਸਾਨੂੰ ਕਤਲ ਕਰਦਾ ਰਾਤਾਂ ਨਹੀਂ ਰੱਖਦੀ ਸਰਕਾਰ ਸਾਡੀਆਂ ਫਸਲਾਂ ਨੂੰ ਕਤਲ ਕਰਨ ਦਾ ਇਰਾਦਾ ਨਹੀਂ ਲੱਗਦੀ ਜੇ ਪਾਣੀ ਦਾ ਸਾਡਾ ਅਧਿਕਾਰ ਖੋਲਿਆ ਕੇਂਦਰ ਸਰਕਾਰ ਨੇ ਜਾਂ ਪੰਜਾਬ ਸਰਕਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਦੋਵਾਰੀ ਕਿਹਾ ਅੱਜ ਜਿਹੜੀ ਖੇਤੀਬਾੜੀ ਮਨਤਰੀ ਕੋਲ ਤੋਂ ਫੜਾਇਆ ਦੂਜੇ ਪੰਜਾਬ ਦੇ ਖੇਤੀਬਾੜੀ ਮੰਤਰੀ ਸਰਦਾਰ ਕਰਮਜੀਤ ਸਿੰਘ ਕੁੱਟਿਆ ਨੂੰ ਵੀ ਕਿਹਾ ਕਿ ਜੇ ਖਲਾਫ ਪੰਜਾਬ ਦੀ ਅਸੈਂਬਲੀ ਚ ਰੈਜੂਲੇਸ਼ਨ ਪਾਓ ਬਿਆਨਾਂ ਨਾਲ ਨਹੀਂ ਸਰਨਾ ਕਹਿੰਦੇ ਅਸੀਂ ਖੜੇ ਆ ਪੰਜਾਬ ਦੇ ਨਾਲ ਅਸੀਂ ਆਖਿਆ ਡੈਨ ਸੇਫਟੀ ਐਕਟ ਜਿਹੜਾ 2020 ਦਾ ਬਣਿਆ ਹੋਇਆ 4 ਸਾਲ ਹੋ ਗਏ ਪੰਜਾਬ ਦਾ ਹੱਕ ਮਾਰੇ ਨੂੰ ਤੁਸੀਂ ਅੱਜ ਤੱਕ ਮਤਲਬ ਕਿਉਂ ਨਹੀਂ ਪਾਇਆ ਬੀਐਸਐਫ ਨੂੰ 50 ਕਿਲੋਮੀਟਰ ਤੱਕ ਅੰਦਰ ਆਉਣ ਦਾ ਅਧਿਕਾਰ ਦਿੱਤਾ ਬਾਰਡਰ ਦੇ ਏਰੀਆ ਦੇ ਵਿੱਚ ਇਹਦਾ ਮਤਲਬ ਕੀ ਆ ਕਿ ਜਿਹੜੇ ਬਾਟਪਾ ਇੱਥੇ ਸਰਕਾਰ ਨਹੀਂ ਨਾ ਬਣਾ ਸਕਦੀ ਉਹ ਬੀਐਸਐਫ ਰਾਹੀਂ ਪੰਜਾਬ ਤੇ ਕਬਜ਼ਾ ਕਰਨਾ ਚਾਹੁੰਦੀ ਆ ਲੈਂਡ ਆਰਡਰ ਸਟੇਟ ਸਬਜੈਕਟ ਆ ਏ ਪੰਜਾਬ ਦਾ ਸੂਬੇ ਦਾ ਅਧਿਕਾਰ ਆ ਕੇਂਦਰ ਦੀਆਂ ਏਜੰਸੀਆਂ ਦਾ ਐਸੇ ਕਰਕੇ ਅਸੀਂ ਵਿਰੋਧ ਕਰਦੇ ਕਿ ਕੇਂਦਰ ਦਾ ਅਧਿਕਾਰ ਕੋਈ ਨਹੀਂਗਾ ਇੱਥੇ ਹੋਣ ਦਾ ਜੇ ਬੀਐਸਐਫ ਨੂੰ 50 ਕਿਲੋਮੀਟਰ ਅੰਦਰ ਆਉਣ ਦਾ ਅਧਿਕਾਰ ਦਿੱਤਾ ਤਾਂ ਤੁਸੀਂ ਹਿਸਾਬ ਲਾਓ ਡੀਜੀਪੀ ਸ਼ਸ਼ੀ ਕਾਂ ਦੀ ਰਿਪੋਰਟ ਸੀ ਕੋਈ ਸਾਲ ਪਹਿਲਾਂ ਕਿ ਜਿਹੜੀ ਬਾਡਰ 'ਤੇ ਨਸ਼ਾ ਤਸਕਰੀ ਹੁੰਦੀ ਆ ਉਹਦੇ 'ਚ ਬੀਐਸਐਫ ਵਾਲੇ ਸ਼ਾਮਲਾ ਬੀਐਸਐਫ ਨਸ਼ਾ ਵਕਾਉਂਦੀ ਆ ਪੰਜਾਬ ਪੁਲਿਸ ਨਸ਼ਾ ਵਕਾਉਂਦੀ ਆ ਤੇ ਫਿਰ ਵੀ ਉੱਥੋਂ ਉਸ ਬਾਡਰ ਤੱਕ ਨਹੀਂ 50 ਕਿਲੋਮਟਰ ਅੰਦਰ ਆਉਂਟ ਆ ਅੰਦਰ ਤੱਕ ਕਿਸ ਤਰ੍ਹਾਂ ਦਾ ਬੀਐਸਐਫ ਬਹਾਂਗੇ ਆਉਗੀ ਕਿਉਂਕਿ ਕੇਂਦਰ ਦੀ ਹੋਂਦ ਸਿਰਫ ਬਰਖਿਆ ਦੱਸੀ ਨੂੰ 50 ਕਿਲੋਮਟਰ ਤੱਕ ਆਉਣ ਦਾ ਅਧਿਕਾਰ ਆ ਸਾਰਾ ਮਾਝਾ ਪੀਐਸਐਫ ਦੇ ਤੇ ਸਾਡੇ ਸਾਰੇ ਬਾਰਡਰ ਦੇ ਜ਼ਿਲ੍ਹੇ ਸਾਰਾ ਫੋਲਟ ਅਦਾ ਫੀਟਕੋਟ ਸਾਰਾ ਪੰਜਾਬ ਤੁਸੀਂ ਅੰਦਾਜ਼ਾ ਲਗਾ ਲਓ ਕਿ ਕਿੰਨਾ ਜੇ ਪੰਜਾਬ ਚ ਭਾਜਪਾ ਨਹੀਂ ਵੀ ਆ ਸਕਦੀ ਤੇ ਬੀਐਸਐਫ ਰਾਹੀਂ ਪੰਜਾਬ ਤੇ ਆਪਣਾ ਕਬਜ਼ਾ ਕਰਨਾ ਜਾਉਂਦੀ ਆ ਪੰਜਾਬ ਸਰਕਾਰ ਨੇ ਐਸੈਂਬਲੀ ਚ ਮਤਾਂ ਨਹੀਂ ਪਾਇਆ ਕਿ ਲਾਰਡ ਆਰਡਰ ਸਾਡਾ ਵਿਸ਼ਾ ਇਹ ਵਿੱਚ ਕੇਂਦਰ ਦੀ ਬੀਐਸਐਫ ਦਾ ਕੋਈ ਅਧਿਕਾਰ ਨਹੀਂ ਕੇਂਦਰ ਨੇ ਆਪਦਾ ਹੱਕ ਬਣਾ ਲਿਆ ਚੰਡੀਗੜ੍ਹ ਜਦੋਂ ਪੰਜਾਬ ਹਰਿਆਣਾ ਬਣਾ 60% ਦੀ ਰੇਸ਼ੋਨਲ ਸਾਡੇ ਸਾਰੇ ਦੁਕਾਨ ਆ ਉਥੋਂ ਦੀਆਂ 60% ਨੌਕਰੀਆਂ ਪੰਜਾਬ ਦੀਆਂ ਨੇ ਉਹ ਨੌਕਰੀਆਂ ਖਤਮ ਕਰ ਦਿੱਤੀਆਂ ਗਈਆਂ ਭਗਵਾਨ ਜੀ ਮਾਨ ਚੁੱਪ ਰਿਹਾ ਪੰਜਾਬ ਦੇ ਸਰਵਿਸ ਰੂਲ ਚੰਡੀਗੜ੍ਹ ਚ ਖਤਮ ਕਰ ਦਿੱਤੇ ਗਏ ਭਗਵਾਨ ਜੀ ਮਾਨ ਚੁੱਪ ਰਿਹਾ 307 ਇਹ ਉਸੇ ਚੋਈ ਆ ਕਿ ਕਿਸ ਤਰ੍ਹਾਂ ਅਮਿਤ ਸ਼ਾਹ ਤੇ ਮੋਦੀ ਦਾ ਝੋਲੀ ਚੱਕ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਹੈਗਾ ਉਹ ਬਣਿਆ ਹੋਇਆ ਉਸ ਤੋਂ ਪਹਿnde ਪਲਾਣਿਆਂ ਦੇ ਵਿੱਚ ਚਰਚਾ ਕੀਤੀ ਆ ਕਿ ਉਦੋਂ ਦੇ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਜੇ ਕਿਹਾ ਕਿ ਮੈਂ ਆਪਣੇ ਲੋਕਾਂ ਤੇ ਡਾਂਗ ਨਹੀਂ ਚਲਾ ਸਕਦਾ ਤੇ ਇਹਦੀ ਕੀ ਵੇਲੇ ਜਬਾਹ ਆਈ ਸੀ ਇਹਨੂੰ 3 ਸਾਲਾਂ ਬਾਅਦ ਕੀ ਸੁਝਿਆ ਅਕਲ ਦੇ ਵਿੱਚ ਕਾਰਨ ਕੀ ਆ ਕਿ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਲੋਕਾਂ ਦੇ ਨਾਮਬੰਦ ਹੋਣ ਤੋਂ ਲੋਕਾਂ ਦੇ ਚੇਤਨ ਹੋਣ ਤੋਂ ਪੂਰੀ ਤਰ੍ਹਾਂ ਘਬੜਾਈ ਹੋਈ ਆ ਉਹਨਾਂ ਨੂੰ ਇਹ ਲੱਗਦਾ ਕਿ ਕਚਹਿਰੀਆਂ ਦੇ ਪਾਸੇ ਭੱਜਣ ਦੀ بجائے ਅੱਜ ਇੱਥੇ ਪਰਚਾ ਹੋਇਆ ਸਾਇਰੇ ਇੱਥੇ ਦੂਰੇ ਗਿਆ ਕੇ ਬੈਠੇ ਆ ਤੇ ਅੱਜ ਅਸੀਂ ਇਹ ਮੰਗ ਪੱਤਰ ਪੰਜਾਬ ਦੇ ਡੀਜੀਪੀ ਨੂੰ ਸੈਸ਼ਨ ਕਚ ਨੂੰ ਫਿਰੋਜ਼ਪੁਰ ਦੇ ਨੂੰ ਇਥੋਂ ਦੇ ਥਾਣੇ ਦੇ ਐਸਐਚਓ ਨੂੰ ਫਿਰੋਜ਼ਪੁਰ ਦੇ ਐਸਐਸਪੀ ਨੂੰ ਕਿ ਹੋਰ ਸਾਰੇ ਨੂੰ ਘੇਜ ਰਹੇ ਆ ਲੱਗ ਜਾਂਦਾ ਪਤਾ ਕਿ ਸੈਸ਼ਨ ਅਦਾਲਤ ਦੇ ਵਿੱਚ ਡੀਜੀਪੀ ਦਫ਼ਤਰ ਚ ਐਸਐਸਪੀ ਚ ਸੌਣਾ ਕੁੱਲਗੜੀ ਚ ਕੋਈ ਹੈ ਬੰਦਾ ਜਿਹਨੂੰ ਢੇਲੇ ਦੀ ਅਗਲ ਹੋਵੇ ਪਤਾ ਉਹ ਕੈਂਸਰ ਫਟ ਕੀ ਹੁੰਦੀ ਆ ਹੋ ਸਕਦਾ ਢੇਲੇ ਦੀ ਅਕਲ ਕਿਸੇ ਨੂੰ ਨਾ ਹੋਵੇ ਜੇ ਕਿਸੇ ਨੂੰ ਵੀ ਢੇਲੇ ਦੀ ਅਗਲ ਹੋਈ ਤੇ ਬੰਦੇ ਦੇ ਪੁੱਤ ਵੀ ਹੋਏ ਜੇ ਹੋਏ ਤੇ 307 ਪਰਸੋਂ ਤੱਕ ਰੱਦ ਹੋਊਗੀ ਜੇ ਨਾ ਰੱਦ ਹੋਏ ਫਿਰ ਨਾ ਕੋ ਬੰਦੇ ਦਾ ਕੋਈ ਨਹੀਂਗਾ ਫਿਰ ਨਾ ਕੋ ਬੰਦੇ ਦਾ ਕੋਈ ਨਹੀਂ ਡੀਜੀਪੀ ਤੋਂ ਲੈ ਕੇ ਥਾਣੇ ਦੇ ਸੱਤੋਂ ਤੱਕ ਲੈ ਕੇ ਤੇ ਫਿਰ ਇਹ ਸਾਰੇ ਕੇਂਦਰ ਦੇ ਝੋਲੀ ਚੱਕਾ ਤੇਰੇ ਪੰਜਾਬ ਦਾ ਕੋਈ ਨਹੀਂ ਤੇਰੇ ਕਹਿ ਦੇ ਵੀ ਅਸੀਂ ਕਿਸਾਨਾਂ ਦੇ ਵੀ ਅਸੀਂ ਪੰਜਾਬ ਦੇ ਕਿਉਂਕਿ ਜੇ ਪੰਜਾਬ ਚ ਬੈਠੇ ਲੋਕਾਂ ਤੇ ਬਿਨਾਂ ਵਜ੍ਹਾ 307 ਦੇ ਪਰਚੇ ਦਰਜ ਕਰ ਲਿਆ ਸਾਡੇ ਪਾਣੀਆ ਠੇਹਰ ਕੋਲਿਆ ਜਾ ਰਿਆ ਅ ਜੀਰਾ ਫੈਕਟਰੀ ਵਾਲਾਂ ਅੰਦਰ ਦੇ ਆਪਾਂ ਲੜਿਆ ਕੀ ਕਹਿੰਦੀ ਆ ਸੁਪਰੀਮ ਕੋਰਟ ਸੁਪਰੀਮ ਕੋਰਟ ਦੇ ਜੱਜ ਨੇ ਇੱਕ ਸੁਣਵਾਈ ਚ ਗਿਆ ਕਿ ਮਿਲਟਰੀ ਲਾ ਕੇ ਉਹਦੀ ਫੈਕਟਰੀ ਚਲਾਓ ਉਥੇ ਚੱਕ ਜੱਜ ਨੇ ਕਿਹਾ ਵਕੀਲ ਨੇ ਕਿਹਾ ਕਿ ਪੰਜਾਬ ਚ ਮਿਲਟਰੀ ਲਾਉਣ ਦੇ ਨਤੀਜੇ ਜੱਜ ਸਾਹਿਬ ਤੁਹਾਨੂੰ ਪਤਾ ਨਹੀਂਗੇ ਇੱਕ ਸ਼ਰਾਬ ਫੈਕਟਰੀ ਜਿਹੜੀ ਲੋਕਾਂ ਨੂੰ ਮਾਰ ਰਹੀ ਆ ਉਹਨੂੰ ਚਲਾਉਣ ਦੀ ਸੁਪਰੀਮ ਕੋਰਟ ਦਾ ਜੱਜ ਕਹਿੰਦਾ ਕਿ ਮਿਲਟਰੀ ਲਾ ਕੇ ਫੈਕਟਰੀ ਚਲਾਈ ਜਾਵੇ ਪਰ ਦੂ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਨੇ ਜਦੋਂ ਉਹਨੂੰ ਐਨਓਸੀ ਦਿੱਤਾ ਹੋਇਆ ਦਾ ਲੋਕਾਂ ਦੀ ਜ਼ਿੰਦਗੀ ਨਾਲ ਕੋਈ ਵਾਂ ਵਸਤਾ ਨਹੀਂ ਕੀ ਉਹਦੇ ਤੇ ਦੀਮਨੋਥਰ ਦੇ 307 ਦਾ ਪੱਛਾ ਨਹੀਂ ਬਣਦਾ ਸੀ ਉਹਦਾ ਇਹ ਕੀ ਉਹ ਕਤਲ ਦਾ ਰਾਤਾ ਨਹੀਂ ਹੈ 5000 ਪਾਣਾ ਲੁਗਿਆਣੀਆਂ ਦੀਆਂ ਫੈਕਟਰੀਆਂ ਸਾਰੇ ਮਾਰਦਿਆਂ ਨੂੰ ਕੈਨਸਲ ਕਰਤਾ ਕਿ ਕਿਸੇ ਨੂੰ ਕੈਂਸਰ ਮੰਡਰਾ ਇਹ ਰਾਤਾ ਕਤਲ ਨਹੀਂ ਹੈ ਕਾਉਂਗੀ ਵੀਡੀਓ ਐਡ ਕਰਦਾ ਸਾਰੇ ਚੈਨਲਾਂ ਉੱਤੇ ਗਾਂ ਦੇ ਨੀ ਗਾਂ ਦਾ ਕਿਉਂ ਦੇਸੀ ਗਾਂ ਦਾ ਕਿਉਂ ਜਿਹੜਾ ਬੰਦਾ ਟੀਵੀ ਚੈਨਲਾਂ ਤੇ ਐਡ ਕਰਦਾ ਕਰੋੜਾਂ ਲੋਕਾਂ ਤੱਕ ਐਡ ਪਹੁੰਚਦੀ ਆ ਕਿ ਦੇਸੀ ਗਾਂ ਦਾ ਕਿਉਂ ਜਿੰਨਾ ਮਰਜ਼ੀ ਲੈ ਲੋ ਤੇ ਗਾਂ ਨੇ ਇੱਕੋ ਨਹੀਂ ਰੱਖੀ ਹੋਈ ਤੇ ਕਿਉਂ ਆਉਂਦਾ ਕਿੱਥੋਂ ਆ ਉਹਦੇ ਤੇ ਰਾਤਾ ਕਰਦਲਾ ਪਰਚੀ ਨਹੀਂ ਵੀ ਸਿਰਕੇ ਸਿਰਫ ਜਿਹੜੇ ਕਾਨੂੰਨ ਆ ਜਦੋਂ ਅਸੀਂ ਕਾਨੂੰਨ ਦੀ ਪੜ੍ਹਾਈ ਕਰਦੇ ਸੀ ਤਾਂ ਉਹਦੇ ਚਾ ਕਾਨੂੰਨ ਦੇ ਇੱਕ ਵਿਦਵਾਨ ਦੀ ਪਰਿਭਾਸ਼ਾ ਸੀ ਕਾਨੂੰਨ ਕੀ ਹੁੰਦਾ ਉਹ ਕਹਿੰਦਾ ਕਾਨੂੰਨ ਇੱਕ ਜਾਲ ਦੀ ਤਰ੍ਹਾਂ ਜਿਵੇਂ ਜਾਲ ਲਾਉੜੇ ਮੱਛੀ ਨੂੰ ਫੜਨ ਵਾਸਤੇ ਬੱਟੇ ਮਗਰ ਮੱਛ ਕੁ ਜਾਲ ਨੂੰ ਤੋੜ ਦਿੰਦੇ ਆ ਉਹਨਾਂ ਨੂੰ ਇਹ ਜਾਲ ਨਹੀਂ ਰੋੜਦੇ ਨਹੀਂ ਉਸ ਜਾਲ 'ਚ ਜਿਹੜੇ ਤੂਹ ਹੁੰਦੇ ਆ ਉਹ ਲੈ ਨਹੀਂ ਜਾਂਦੇ ਆ ਉਹਨਾਂ ਪੂੰਗਾਂ ਦੀ ਇਹਨਾਂ ਹਿਸਾਬੱਤੀ ਆ ਉਹ ਜੇਬ ਕਤਰੇ ਆ ਉਹ ਮੋਟਰਸਾਈਕਲ ਫੋਨ ਵਾਲਿਆ ਉਹ ਸਾਰੇ ਹਿਸਾਬੱਤੀ ਇਹਨਾਂ ਧਰਾਂ ਜਾ ਕੇ ਪਟਾਉਂਦੇ ਆ ਤੇ ਜਿਹੜੇ ਵਿਚ ਵਿਚਾਲੇ ਵਾਲੇ ਹੁੰਦੇ ਆ ਤੁਹਾਡੇ ਮੇਰੇ ਰਿਗਿਆ ਦੇ ਹੱਕ ਦੀ ਗੱਲ ਕਰਦੇ ਉਹ ਸਾਰੇ ਉਸ ਜਾਤ ਕੋਈ ਹੀ ਫਾਦਦੇ ਆ ਇਹ ਜਾਤ ਕਾਨੂੰਨੀ ਜਿਹੜਾ ਜਾਤ ਇਹਨਾਂ ਲੋਕਾਂ ਵਾਸਤੇ ਬਣਿਆ ਹੋਇਆ ਹੈ ਇੱਕ ਕਰਕੇ ਅੱਜ ਕਿਰਤੀ ਖਾਨਗੋਨੂਲ ਵੱਲੋਂ ਇਹ ਮੰਗ ਕਰਦੇ ਆ ਕਿ ਕਿਸਾਨਾਂ ਤੇ ਨਿਯਾਇਹ 307 ਤੇ ਪੱਖੇ ਦਰਜ ਹੋਣੇ ਚਾਹੀਦੇ ਆ ਜੇਵੇਂ ਰੱਤ ਹੋਣੇ ਚਾਹੀਦੀ ਇਹ ਦਰਜ ਹੋਵੇ। 그러면은 ਅਰਸੀਂ ਸਵਾਲ ਵੀ ਕਰਦੇ ਆ ਪੰਜਾਬ ਦੀਆਂ ਸਾਰੀਆਂ ਸਿਆਸੀ ਧਿਰਾਂ ਨੂੰ ਕਿ ਉਹ ਸਾਬਤ ਕਰਨ ਪੰਜਾਬ ਦੇ ਵਿੱਚ ਅੱਜ ਕਿਸਾਨ ਲਹਿਰ ਇਹਨੇ ਦਮ ਚ ਹੈਗੀ ਆ ਕਿ ਅੱਜ ਕਿਸਾਨ ਲਹਿਰ ਨੂੰ ਇੱਕ ਉਹਦੇ ਸਿਆਸਦਾਨਾਂ ਨੂੰ ਬਾਕੀ ਸਾਰੀਆਂ ਪਾਰਟੀਆਂ ਨੂੰ ਇਸ ਗੱਲ ਦਾ ਜਵਾਬ ਦੇਣਾ ਪਊਗਾ ਕਿ ਤੁਸੀਂ ਕਿਸਾਨਾਂ ਨਾਲ ਤੁਸੀਂ ਪੰਜਾਬ ਨਾਲੋਂ ਕਿ ਪੰਜਾਬ ਦੇ ਝੋਲੀ ਜੱਤ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਤੁਸੀਂ ਜਿਹੜੀ ਮਰਜੀ ਸਿਆਸੀ ਪਾਰਟੀ ਦੇ ਹੋ ਜੇ ਤੁਸੀਂ ਆਸ ਬਿਨਾਂ ਵਜ੍ਹਾ ਜਿਹੜੀ ਸੱਚ ਪਾਲਿਆ ਸੀ ਨਹੀਂ ਬਣਦੀ ਕੱਠ ਪ੍ਰਧਾਨ ਮੰਤਰੀ ਦੀ ਰੈਲੀ 'ਚ ਨਹੀਂ ਹੋਇਆ ਆਉਣਾ ਉਹਨੇ ਝਾੜ ਰਹੀ ਸੀ ਕਿਸਾਨਾਂ ਨੂੰ ਪਤਾ ਨਹੀਂ ਇੱਥੋਂ ਲੰਘ ਕੌਣ ਰਿਹਾ ਕਿ ਫਿਰ 307 ਬਣ ਕੇ ਨਹੀਂ ਗਈ ਇਸ ਪੱਤਰ ਦੀ ਧੱਕੇਸ਼ਾਹੀ ਨੂੰ ਜਿਵੇਂ ਕਹਿੰਦੇ ਗੱਲ ਸਹੀ ਨਹੀਂ ਗੱਲ ਪਹਿਂਦੀ ਆ ਜੇ ਆਪਾਂ ਬਰਦਾਸ਼ਤ ਕਰਕੇ ਜਿਹੜੇ ਉਤਾਰ ਲੈ ਮੈਂ ਇਹ ਦੱਸ ਰਿਹਾ ਸੀ ਕਿ ਜਮਾਨਤ ਰੱਦ ਹੋ ਗਈ ਇੱਕ ਕਿਸਾਨ ਦੀ ਉਹ ਤਾਂ ਬਾਹਰ ਦੀ ਵਾਰ ਜਮਾਨਤ ਰੱਦ ਹੋਈ ਨਾ ਤੁਸੀਂ ਜਰਾ ਸੋਚ ਕੇ ਦੇਖੋ ਜਿਹੜੇ ਕਿਸਾਨ ਨੂੰ ਜੇਲ੍ਹ ਭੇਜਿਆ ਗਿਆ ਇਹ ਪੱਰਚਾ ਪ੍ਰਧਾਨ ਮੰਤਰੀ ਨੂੰ ਕਤਲ ਕਰਨ ਦੀ ਸਾਜ਼ਿਸ਼ ਦਾ ਕਤਲ ਕਰਨ ਦੇ ਇਰਾਦੇ ਦਾ ਉਹਦੀ ਜ਼ਮਾਨਤ ਕਿਹੜਾ ਜੱਜ ਦੇਊਗਾ ਇਹ ਸਾਲ ਬੱਧੀ ਨਜਾਇਜ਼ ਜੇਲ੍ਹਾਂ 'ਚ ਸਾੜਨ ਵਾਲੀ ਹਰਕਤ ਕੀਤੀ ਆ ਪੰਜਾਬ ਸਰਕਾਰ ਨੇ ਔਰ ਇਹ ਪੰਜਾਬ ਦੀ ਕਿਸਾਨ ਲਹਿਰ ਸਰ ਭਾਜੀ ਪਾਈ ਆ ਜੇ ਅਸੀਂ ਆਪਣੇ ਉਹਨਾਂ ਸਾਥੀਆਂ ਨੂੰ 307 ਨਹੀਂ ਨਾ ਰੱਦ ਕਰਵਾ ਸਕਦੇ जिम्मे कहते अग अन्नी है बोली है मुंह जो है सच सोची के सड़ता कोई हो रहा है लांबू निकले जद भी टहल टहल दे खरे ब्रूह पर आएगा जिम्मे किसी शायर ने भी कहा कि हम आह भी भरते हैं तो गुणगार कहलाते हैं हम आह भी भरते हैं तो गुणेगार कहलाते हैं और वो कत्ल भी करते हैं तो चर्चा नहीं होती ਇਸ ਗੱਲ ਨੂੰ ਬਹੁਤ ਗੰਭੀਰਤਾ ਨਾਲ ਲੈਣ ਦੀ ਲੋੜ ਆ ਪੰਜਾਬ ਦੀ ਸਮੁੱਚੀ ਕਿਸਾਨ ਲਹਿਰ ਨੂੰ ਪੰਜਾਬ ਦੀ ਸਮੁੱਚੀ ਜਨਹੂਰੀ ਲਹਿਰ ਨੂੰ ਉਹਦੇ ਵਿੱਚ ਸਾਡੇ ਮਲਾਜੂਰ ਵੀ ਆਉਂਦੇ ਆ ਮਜ਼ਦੂਰ ਵੀ ਆਉਂਦੇ ਆ ਫੇਰਜ਼ਦਾਰ ਵੀ ਆਉਂਦੇ ਆ ਵਿਦਿਆਰਥੀ ਵੀ ਆਉਂਦੇ ਆ ਨੌਜਵਾਨ ਵੀ ਆਉਂਦੇ ਆ ਇਹ ਛੋਟੀ ਗੱਲ ਨਹੀਂ ਹੈ ਇਹਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ ਤੇ ਇਹਦਾ ਠੁਕਵਾ ਜਵਾਬ ਦੇਣਾ ਚਾਹੀਦਾ ਤੇ 307 ਦੇ ਪਰਚੇ ਜਿਹੜੇ ਹੈਗੇ ਆ ਉਹ ਰੱਦ ਕਰਾਉਣੇ ਚਾਹੀਦੇ ਆ ਇਹਦੇ ਤੇ ਕੋਈ ਵੀ ਅੰਦੋਲਨ ਕੇ ਅੱਗੇ ਲਾਜਾਉਂਦਾ ਕਿਰਤੀ ਕਿਸਾਨ ਯੂਨੀਅਨ ਵੱਲੋਂ ਅਸੀਂ ਇਹਦੇ ਵਿੱਚ ਭਰਮੀ ਤੇ ਜਿਹੜੀ ਡੱਢਮੀ ਸ਼ਮੂਲੀਅਤ ਹੈਗੀ ਆ ਕਰਾਂਗੇ ਇਹਨਾਂ ਬੀਤਿਆਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ